ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਦੋ ਗੁੱਡ ਨਿਊਜ਼ ਆਈਆਂ ਵਾ ਸਰਕਾਰ ਵੱਲੋਂ, ਉਸ ਟੌਪਿਕ ਬਾਰੇ ਗੱਲ ਕਰਾਂਗੇ। ਐਂਟਰੀ ਵੀਜ਼ਾ ਖਤਮ ਕਰ ਦਿੱਤਾ ਗਿਆ ਵਾ, ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਪਲੱਸ ਨੌਂ ਮੰਥ ਵਾਲੇ ਪੇਪਰਾਂ ਤੇ, ਨੌਂ ਮੰਥ ਵਾਲੇ ਪੇਪਰਾਂ ਤੇ ਪੱਕਾ ਹੋਣਾ ਹੁਣ ਸੌਖਾ ਹੋ ਗਿਆ ਇਟਲੀ ਵਿੱਚ, ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਗੱਲ ਕਰਦੇ ਹਾਂ ਐਂਟਰੀ ਵੀਜ਼ਾ। ਐਂਟਰੀ ਵੀਜ਼ਾ ਕੀ ਹੁੰਦਾ ਸੀ, ਮੈਂ ਉਹਦੇ ਬਾਰੇ ਗੱਲ ਤੁਹਾਨੂੰ ਦੱਸਣ ਲੱਗਾ ਕਿ ਪਹਿਲਾਂ ਵੀਰ ਭਰਾ ਕੀ ਕਰਦੇ ਸੀ, ਏਜੰਟ ਕੀ ਕਰਦੇ ਸੀ। ਏਜੰਟ ਇੱਦਾਂ ਕਰਦੇ ਸੀ ਕਿ ਜੇਕਰ ਬੰਦੇ ਦੀ ਉੱਥੇ ਲੋੜ ਆ, ਮਤਲਬ ਕਿ ਇੱਕ ਏਜੰਟ ਦਾ ਕੰਮ ਵਾ ਇੱਥੇ ਇਟਲੀ ਵਿੱਚ, ਕੋਈ ਤੁਹਾਡਾ ਮਾਲਕ ਲਾ ਲਓ, ਤੁਹਾਡੇ ਮਾਲਕ ਦਾ ਕੰਮ ਵਾ ਇਟਲੀ ਵਿੱਚ, ਉਹਨੂੰ ਦੋ ਬੰਦਿਆਂ ਦੀ ਲੋੜ ਆ, ਉਹ ਪੇਪਰ ਭਰ ਦਿੰਦਾ ਸੀ ਜੀ ਪੰਜਾਂ ਬੰਦਿਆਂ ਦੇ, ਠੀਕ ਆ। ਦੋ ਬੰਦਿਆਂ ਨਾਲ ਗੱਲ ਕਰਦਾ ਸੀ ਪੇਪਰਾਂ ਦੀ ਅਤੇ ਬਾਕੀ ਤਿੰਨਾਂ ਨਾਲ ਗੱਲ ਕਰਦਾ ਸੀ ਐਂਟਰੀ ਦੀ ਕਿ ਐਂਟਰੀ ਤੁਹਾਡੀ ਮੈਂ ਕਰਾਊਂਗਾ ਪਰ ਤੁਹਾਡੇ ਪੇਪਰ ਨਹੀਂ ਬਣਵਾ ਕੇ ਦੇਣੇ, ਠੀਕ ਹੈ। ਇੱਦਾਂ ਹੁੰਦਾ ਹੁੰਦਾ ਸੀ। ਅਤੇ ਜਿਹੜੇ ਵੀਰ ਭਰਾ ਉਹ ਮੰਨ ਵੀ ਜਾਂਦੇ ਹੁੰਦੇ ਸੀ, ਉਹ ਕਹਿੰਦੇ ਹੁੰਦੇ ਚਲੋ ਐਂਟਰੀ ਤਾਂ ਹੋਵੇ ਇਟਲੀ ਵਿੱਚ ਅਤੇ ਬਾਅਦ ਵਿੱਚ ਪੇਪਰ ਅਸੀਂ ਆਪੇ ਬਣਾ ਲਾਂਗੇ। ਪਰ ਇੱਦਾਂ ਨਹੀਂ ਹੁੰਦਾ ਸੀ ਅਤੇ ਬਾਅਦ ਵਿੱਚ ਉਹ ਇੱਥੇ ਆਣ ਕੇ ਖੱਜਲ ਖਰਾਬ ਹੁੰਦੇ ਸੀ, ਕਿਉਂਕਿ ਪੇਪਰ ਬਣਦੇ ਨਹੀਂ ਸੀ, ਪੇਪਰ ਬਣਾਉਣ ਦਾ ਤਰੀਕਾ ਕੋਈ ਹੋਰ ਹੈਗਾ ਨਹੀਂ ਸੀ ਅਤੇ ਵੀਰ ਭਰਾ ਬਾਅਦ 'ਚ ਖੱਜਲ ਖਰਾਬ ਹੁੰਦੇ ਸੀ। ਜਿਹੜਾ ਉਹਨਾਂ ਨੇ ਐਂਟਰੀ ਵੀਜ਼ਾ ਬੰਦ ਕਰਨ ਦਾ ਕੰਮ ਕੀਤਾ ਵਾ, ਬੰਦ ਕਰਨ ਦਾ ਮਤਲਬ ਕਿ ਉਹਨਾਂ ਨੇ ਕੀ ਕਰ ਦਿੱਤਾ ਵਾ, ਪੇਪਰ ਹੁਣ ਮਤਲਬ ਕਿ ਉਹਨਾਂ ਨੇ ਕੰਟਰੋਲ ਕਰਕੇ ਪੇਪਰ ਉਹਨਾਂ ਦੇ ਹੀ ਕੱਢਣੇ ਵਾ ਜਿਨ੍ਹਾਂ ਦਾ ਮਾਲਕ ਪਹਿਲਾਂ ਜਿਹੜਾ ਵਾ ਉਹ ਫਰੋਡ ਨਾ ਕੀਤਾ ਹੋਊਗਾ ਸਰਕਾਰ ਨਾਲ। ਉਹਨੇ ਫਰੋਡ ਕਰਨ ਦਾ ਮਤਲਬ ਕਿ ਕਈ ਵਾਰ ਕੀ ਕਰਦੇ, ਤੁਹਾਨੂੰ ਪਤਾ ਵਾ, ਮਾਲਕ ਐਂਟਰੀ ਕਰਾਉਣ ਦੇ ਮਾਰੇ ਪੇਪਰ ਭਰ ਦਿੰਦੇ ਜ਼ਿਆਦਾ ਬੰਦਿਆਂ ਦੇ, ਲੋੜ ਘੱਟ ਬੰਦਿਆਂ ਦੀ ਹੁੰਦੀ ਵਾ, ਅਤੇ ਉਸ ਤੋਂ ਬਾਅਦ ਸਰਕਾਰ ਨੂੰ ਇਹ ਗੱਲ ਕਹਿ ਦਿੰਦੇ ਆ ਕਿ ਮੈਨੂੰ ਬੰਦੇ ਦੀ ਲੋੜ ਨਹੀਂ ਆ, ਮੈਂ ਹੁਣ ਇਹ ਬੰਦੇ ਨੂੰ ਆਪਣੇ ਨਾਲ ਕੰਮ 'ਤੇ ਰੱਖ ਨਹੀਂ ਸਕਦਾ, ਠੀਕ ਹੈ। ਅਤੇ ਉਹ ਇੱਕ ਹਿਸਾਬ ਦਾ ਸਰਕਾਰ ਨਾਲ ਫਰੋਡ ਕਰਦੇ ਆ ਕਿ ਮੈਨੂੰ ਹੁਣ ਨਹੀਂ ਲੋੜ, ਪਹਿਲਾਂ ਮੈਨੂੰ ਲੋੜ ਸੀ, ਹੁਣ ਮੇਰੇ ਬੰਦੇ ਆ ਗਏ ਆ, ਹੁਣ ਮੈਨੂੰ ਇਹ ਬੰਦੇ ਦੀ ਲੋੜ ਨਹੀਂ ਆ, ਠੀਕ ਆ। ਜਿਸ ਕਰਕੇ ਸਰਕਾਰ ਨੇ ਪਹਿਲਾਂ ਹੀ ਪੇਪਰ ਉਹਦੇ ਹੀ ਕੱਢਣੇ ਵਾ। ਪਹਿਲਾਂ ਸਰਕਾਰ ਨੇ ਆਪਣਾ ਜਿਹੜਾ ਵਾ ਬਾਇਓਡਾਟਾ ਚੈੱਕ ਕਰਨਾ, ਸਾਲ, ਡੇਢ ਸਾਲ ਦਾ, ਦੋ ਸਾਲ ਦਾ ਜਾਂ ਢਾਈ ਸਾਲ ਜਾਂ ਤਿੰਨ ਸਾਲ ਦਾ ਬਾਇਓਡਾਟਾ ਚੈੱਕ ਕਰਨਾ ਕਿ ਇਸ ਮਾਲਕ ਨੇ ਪਹਿਲਾਂ ਤਾਂ ਕਦੀ ਇੱਦਾਂ ਨਹੀਂ ਕੀਤਾ ਕਿ ਪੇਪਰ ਭਰੇ ਹੋਣ ਅਤੇ ਬੰਦਾ ਇਟਲੀ ਵਿੱਚ ਸੱਦਿਆ ਹੋਵੇ ਅਤੇ ਬਾਅਦ ਵਿੱਚ ਪੇਪਰ ਉਹਦਾ ਮਤਲਬ ਕਿ ਪੇਪਰ ਬਣਵਾਏ ਨਾ ਹੋਣ, ਮਤਲਬ ਕਿ ਉਹਨੂੰ ਕੰਟਰੈਕਟ ਨਾ ਕੀਤਾ ਹੋਵੇ, ਉਹਨੂੰ ਕੰਮ ਨਾ ਦਿੱਤਾ ਹੋਵੇ, ਪੇਪਰ ਨਾ ਬਣਾਏ ਹੋਣ। ਜੇਕਰ ਤਾਂ ਉਹਨੇ ਬਣਾਏ ਹੋਣਗੇ ਪੇਪਰ ਬੰਦਿਆਂ ਦੇ ਤਾਂ ਫਿਰ ਤਾਂ ਉਹਦੇ ਪੇਪਰ ਨਿਕਲਣਗੇ, ਪਰ ਜੇਕਰ ਉਹਨੇ ਪੇਪਰ ਨਾ ਬਣਾਏ ਹੋਣਗੇ, ਪਹਿਲਾਂ ਸਰਕਾਰ ਨਾਲ ਫਰੋਡ ਹੋਊਗਾ ਅਤੇ ਉਹਦੇ ਪੇਪਰ ਨਹੀਂ ਨਿਕਲਣੇ।
ਜਿਸ ਨਾਲ ਜਿਹੜਾ ਵਾ ਹੁਣ ਉਹਦੇ ਹੀ ਪੇਪਰ ਨਿਕਲਣਗੇ ਜਿਨ੍ਹਾਂ ਨੇ ਪਹਿਲਾਂ ਸਰਕਾਰ ਨਾਲ ਨਾ ਫਰੋਡ ਕੀਤਾ ਹੋਊਗਾ ਤੇ ਹੁਣ ਸਰਕਾਰ ਨਾਲ ਫਰੋਡ ਨਾ ਕਰਨਗੇ। ਮਤਲਬ ਕਿ ਜਿਹੜੇ ਐਂਟਰੀ ਵਾਲਾ ਕੰਮ ਵਾ ਇਹ ਖਤਮ ਕਰ ਦਿੱਤਾ ਵਾ। ਹੁਣ ਜੇਕਰ ਕੋਈ ਵੀ ਵੀਰ ਭਰਾ ਇਟਲੀ ਵਿੱਚ ਆਊਗਾ, ਉਹ ਭਾਵੇਂ ਨੌ ਮੰਥ ਵਾਲੇ ਪੇਪਰਾਂ 'ਤੇ ਆਵੇ, ਭਾਵੇਂ ਸਾਲ ਵਾਲਿਆਂ 'ਤੇ ਆਵੇ, ਭਾਵੇਂ ਡੋਮੈਸਟਿਕ ਪੇਪਰਾਂ 'ਤੇ ਆਵੇ, ਇੱਥੇ ਆਣ ਕੇ ਉਹਦਾ ਕੰਟਰੈਕਟ ਵੀ ਹੋਊਗਾ, ਉਹਨੂੰ ਕੰਮ ਵੀ ਮਿਲੂਗਾ। ਮਤਲਬ ਕਿ ਮਾਲਕ ਦੀ ਜ਼ਿੰਮੇਵਾਰੀ ਆ ਇਹ ਹੁਣ, ਮਤਲਬ ਕਿ ਮਾਲਕ ਉਹਨੂੰ ਕੰਮ ਵੀ ਦਊਗਾ, ਉਹਦਾ ਕੰਟਰੈਕਟ ਵੀ ਕਰੂਗਾ ਅਤੇ ਪਲੱਸ ਡਾਕੂਮੈਂਟ ਵੀ ਬਣਾ ਕੇ ਦਊਗਾ, ਠੀਕ ਹੈ। ਇਹ ਇੱਕ ਗੁੱਡ ਨਿਊਜ਼ ਆਈ ਹੈ ਸਰਕਾਰ ਵੱਲੋਂ, ਜਿਹਦੇ ਨਾਲ ਜਿਹੜੇ ਵੀਰ ਭਰਾ ਆ ਉਹਨਾਂ ਦਾ ਬਹੁਤ ਬੈਨੀਫਿਟ ਹੋਊਗਾ, ਕਿਉਂਕਿ ਜਿਹੜੇ ਵੀਰ ਭਰਾ ਇਹਨਾਂ ਵੀਰਾਂ ਭਰਾਵਾਂ ਨੂੰ ਪਤਾ ਨਹੀਂ ਹੁੰਦਾ, ਜਿਹੜੇ ਇੰਡੀਆ ਵਿੱਚ ਹੁੰਦੇ ਆ ਉਹ ਸੋਚਦੇ ਆ ਕਿ ਬਸ ਇਕੱਲੀ ਇੱਕ ਵਾਰੀ ਸਾਡੀ ਐਂਟਰੀ ਹੀ ਹੋ ਜਾਏ ਇਟਲੀ ਵਿੱਚ ਅਤੇ ਬਾਕੀ ਅਸੀਂ ਆਪੇ ਕਰ ਲਾਂਗੇ, ਪਰ ਇੱਦਾਂ ਨਹੀਂ ਹੁੰਦਾ। ਮੈਂ ਤੁਹਾਨੂੰ ਅੱਗੇ ਬੜੀਆਂ ਵੀਡੀਓ 'ਚ ਕਿਹਾ ਵਾ ਅਤੇ ਮੈਂ ਤੁਹਾਨੂੰ ਫਿਰ ਦੱਸਣ ਲੱਗਾ ਕਿ ਪੇਪਰ ਜਿਹੜੇ ਹੁੰਦੇ ਆ ਨਾਈਨ ਮੰਥ ਵਾਲੇ ਜਾਂ ਸਾਲ ਵਾਲੇ, ਜਿਹੜੀ ਤੁਹਾਡੀ ਕਿੱਟ ਵਾ ਉਹ ਤੁਹਾਡਾ ਮਾਲਕ ਹੀ ਜਮ੍ਹਾਂ ਕਰਾ ਸਕਦਾ ਵਾ, ਉਸ ਤੋਂ ਬਗੈਰ ਹੋਰ ਕੋਈ ਬੰਦਾ ਵੀ ਕਿੱਟ ਜਮ੍ਹਾਂ ਤੁਹਾਡੀ ਨਹੀਂ ਕਰਾ ਸਕਦਾ, ਠੀਕ ਆ। ਅਤੇ ਹੁਣ ਉਹਨਾਂ ਨੇ ਸਰਕਾਰ ਨੇ ਰੂਲ ਹੀ ਚੇਂਜ ਕਰ ਦਿੱਤਾ ਵਾ, ਕਿੱਟ ਮਾਲਕ ਨੂੰ ਜਮ੍ਹਾਂ ਕਰਾਉਣੀ ਹੀ ਪੈਣੀ ਵਾ। ਜੇਕਰ ਮਾਲਕ ਨਾ ਜਮ੍ਹਾਂ ਕਰਾਊਗਾ ਤਾਂ ਮਾਲਕ ਵਾਸਤੇ ਪ੍ਰੋਬਲਮ ਬਣੂਗੀ। ਇਸ ਕਰਕੇ ਜਿਹੜੇ ਵੀਰ ਭਰਾ ਹੁਣ ਨਾਈਨ ਮੰਥ ਵਾਲੇ ਪੇਪਰਾਂ 'ਤੇ ਇਟਲੀ ਵਿੱਚ ਆਉਣਗੇ, ਉਹਨਾਂ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਉਹਨਾਂ ਦੀ ਕਿੱਟ ਸੌਖੇ ਤਰੀਕੇ ਨਾਲ ਜਮ੍ਹਾਂ ਹੋਊਗੀ, ਕੰਮ ਵੀ ਮਿਲੂਗਾ, ਪਲੱਸ ਕੰਟਰੈਕਟ ਵੀ ਹੋਊਗਾ, ਤਾਂ ਜੋ ਜਿਹੜੇ ਵੀਰ ਭਰਾ ਵਾ ਅਗਾਂਹ ਵੀ ਆਪਣੇ ਪੇਪਰ ਰੀਨਿਊ ਕਰਾ ਸਕਣ। ਹੁਣ ਆਪਾਂ ਦੂਜੇ ਟੌਪਿਕ ਬਾਰੇ ਗੱਲ ਕਰਦੇ ਹਾਂ, ਨਾਈਨ ਮੰਥ ਵਾਲੇ ਪੇਪਰਾਂ ਬਾਰੇ, ਕਿ ਨਾਈਨ ਮੰਥ ਵਾਲੇ ਪੇਪਰਾਂ 'ਤੇ ਪੱਕਾ ਹੋਣਾ ਕਿਵੇਂ ਸੌਖਾ ਹੋ ਗਿਆ ਵਾ। ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਨਾਈਨ ਮੰਥ ਵਾਲੇ ਪੇਪਰਾਂ 'ਤੇ ਬੰਦਾ ਇਟਲੀ ਵਿੱਚ ਆਉਂਦਾ ਸੀ, ਆਣ ਕੇ ਉਹਨੂੰ ਸੰਜੋਰਨੋ ਮਿਲਦੀ ਸੀ, ਕਾਰਡ ਮਿਲਦਾ ਸੀ, ਕਿਉਂਕਿ ਕਾਰਡ ਮਿਲਣ 'ਤੇ ਵੀ ਜ਼ਿਆਦਾ ਚਿਰ ਲੱਗ ਜਾਂਦਾ ਵਾ, ਕਿਉਂਕਿ ਜਿਹੜਾ ਤੁਹਾਡਾ ਕਾਰਡ ਵਾ ਉਹ ਸ਼ੁਰੂ ਹੋ ਜਾਂਦਾ ਜਦੋਂ ਤੁਹਾਨੂੰ ਅਪੁਆਇੰਟਮੈਂਟ ਮਿਲਦੀ ਹੈ। ਅਪੁਆਇੰਟਮੈਂਟ ਮਿਲਣ ਤੋਂ ਹੀ ਤਾਂ ਤੁਹਾਡਾ ਜਿਹੜਾ ਕਾਰਡ ਸ਼ੁਰੂ ਹੋ ਜਾਂਦਾ ਵਾ, ਭਾਵੇਂ ਤੁਹਾਡੇ ਫਿੰਗਰ ਹੋਏ ਭਾਵੇਂ ਤੁਹਾਡੇ ਨਹੀਂ ਹੋਏ। ਫਿੰਗਰ ਹੋਣ ਤੋਂ ਬਾਅਦ ਤੁਹਾਨੂੰ ਜਿਹੜਾ ਵਾ ਆਪਾਂ ਕਹਿ ਲਈਏ ਫਿੰਗਰ ਹੋਣ ਤੋਂ ਬਾਅਦ ਇਹ ਫਿੰਗਰ ਹੋਣ ਤੋਂ ਬਾਅਦ ਵੀ ਡੇਢ ਜਾਂ ਦੋ ਮਹੀਨੇ ਲੱਗ ਜਾਂਦੇ ਵਾ ਤੁਹਾਨੂੰ ਤੁਹਾਡਾ ਕਾਰਡ ਆਉਣ ਤੱਕ। ਅਤੇ ਜਿਹੜਾ ਕਾਰਡ ਵਾ ਉਹ ਭਾਵੇਂ ਨਾ ਉਹਦਾ ਨਾਈਨ ਮੰਥ ਵਾਲਾ ਕਾਰਡ ਹੁੰਦਾ ਵਾ, ਪਰ ਉਹ ਜਿਹੜਾ ਵੈਲਿਡ ਹੁੰਦਾ ਵਾ ਉਹ ਦੋ ਮਹੀਨੇ ਜਾਂ ਢਾਈ ਮਹੀਨੇ ਜਾਂ ਮਹੀਨਾ ਜਾਂ ਡੇਢ ਮਹੀਨਾ ਇੰਨਾ ਕੁ ਵੈਲਿਡ ਹੁੰਦਾ ਵਾ ਵੱਧ ਤੋਂ ਵੱਧ, ਠੀਕ ਆ। ਅਤੇ ਉਹਦੇ ਵਿੱਚ ਵਿੱਚ ਜੇਕਰ ਤਾਂ ਵੀਰ ਭਰਾ ਦਮਾਂਦਾ ਵੱਜ ਜਾਂਦਾ ਸੀ ਪੇਪਰ ਚੇਂਜ ਕਰਾਉਣ ਵਾਸਤੇ ਵੀ, ਉਹਨਾਂ ਦੇ ਪੇਪਰ ਚੇਂਜ ਹੋ ਜਾਂਦੇ ਸੀ। ਬਾਕੀ ਜਿਨ੍ਹਾਂ ਦੇ ਰਹਿ ਜਾਂਦੇ ਸੀ ਉਹਨਾਂ ਦੀ ਵੀ ਸੰਜੋਰਨੋ ਉਹ ਐਕਸਪਾਇਰ ਹੋ ਜਾਂਦੀ ਸੀ ਅਤੇ ਉਸ ਤੋਂ ਬਾਅਦ ਉਹ ਦਮਾਂਦਾ ਨਹੀਂ ਕਰ ਸਕਦੇ ਅਤੇ ਪੇਪਰ ਉਹਨਾਂ ਦੇ ਰੀਨਿਊ ਨਹੀਂ ਹੁੰਦੇ ਸੀ, ਅਤੇ ਜਿਹੜੇ ਵੀਰ ਭਰਾ ਸੀ ਉਹ ਇੱਥੇ ਇਟਲੀ ਵਿੱਚ ਹੋ ਜਾਂਦੇ ਸੀ ਦੋ ਨੰਬਰ ਵਿੱਚ। ਇਹਦਾ ਉਹਨਾਂ ਨੇ ਹੱਲ ਕੱਢਣ ਵਾਸਤੇ ਕੀ ਕੀਤਾ ਵਾ ਕਿ ਜਿਹੜੇ ਵੀ ਵੀਰ ਭਰਾ ਨੂੰ ਸੰਜੋਰਨੋ ਮਿਲਦੀ ਹੈ ਨਾਈਨ ਮੰਥ ਵਾਲੀ, ਸੰਜੋਰਨੋ ਮਿਲਣ ਤੋਂ ਬਾਅਦ ਜੇਕਰ ਉਹਨੂੰ ਦਮਾਂਦਾ ਨਹੀਂ ਵੱਜਦਾ, ਉਹਦੇ ਪੇਪਰ ਨਹੀਂ ਚੇਂਜ ਹੁੰਦੇ ਸਾਲ ਵਾਲੇ ਪੇਪਰਾਂ ਦੇ ਵਿੱਚ, ਉਹਨੂੰ ਸੱਠ ਦਿਨ ਦਾ ਟਾਈਮ ਦਿੱਤਾ ਜਾਊਗਾ ਜਦੋਂ ਉਹਦੀ ਸੰਜੋਰਨੋ ਐਕਸਪਾਇਰ ਹੋ ਜਾਊਗੀ। ਐਕਸਪਾਇਰ ਹੋਣ ਤੋਂ ਬਾਅਦ ਸੱਠ ਦਿਨ ਦਾ ਟਾਈਮ ਦਿੱਤਾ ਜਾਊਗਾ, ਮਤਲਬ ਕਿ ਦੋ ਮਹੀਨਿਆਂ ਦਾ ਟਾਈਮ ਦਿੱਤਾ ਜਾਊਗਾ ਉਹਨੂੰ। ਉਹ ਦੋ ਮਹੀਨਿਆਂ ਦੇ ਵਿੱਚ ਵਿੱਚ ਉਹ ਕੋਈ ਆਪਣਾ ਮਾਲਕ ਲੱਭ ਕੇ, ਮਾਲਕ ਮਤਲਬ ਕਿ ਕੋਈ ਨਾ ਕੋਈ ਕੰਮ ਲੱਭ ਕੇ, ਆਪਣਾ ਕੰਟਰੈਕਟ ਕਰਾ ਕੇ ਆਪਣੀ ਨਾਈਨ ਮੰਥ ਵਾਲੀ ਸੰਜੋਰਨੋ ਹੀ ਰੀਨਿਊ ਕਰਾ ਸਕਦਾ ਵਾ। ਉਹਨੂੰ ਲੋੜ ਨਹੀਂ ਹੁਣ ਕਿ ਉਹ ਪੇਪਰ ਵੇਟ ਕਰੇ ਕਿ ਕੋਟਾ ਲੱਭੇ ਉਹਨੂੰ ਅਤੇ ਉਹਦੇ ਪੇਪਰ ਸਾਲ ਵਾਲੇ ਪੇਪਰਾਂ 'ਚ ਚੇਂਜ ਹੋਣ। ਉਹ ਆਪਣੀ ਨਾਈਨ ਮੰਥ ਵਾਲੀ ਸੰਜੋਰਨੋ ਹੀ ਜਿਹੜੀ ਵਾ ਉਹ ਰੀਨਿਊ ਕਰਾ ਸਕਦਾ ਵਾ ਉਹ ਸੱਠ ਦਿਨਾਂ ਦੇ ਵਿੱਚ ਵਿੱਚ। ਬਸ ਤੁਸੀਂ ਉਹ ਸੱਠ ਦਿਨਾਂ ਦੇ ਵਿੱਚ ਵਿੱਚ ਆਪਣਾ ਕੋਈ ਨਵਾਂ ਮਾਲਕ ਲੱਭ ਕੇ, ਉਹਦੇ ਕੋਲ ਆਪਣਾ ਕੰਟਰੈਕਟ ਕਰਾ ਕੇ, ਤੁਸੀਂ ਆਪਣਾ ਜਿਹੜਾ ਵਾ soggiorno domanda ਦੁਬਾਰਾ ਤੋਂ ਕਰ ਸਕਦੇ ਜੇ, ਆਪਣੀ soggiorno renew ਕਰਾ ਸਕਦੇ ਨਾਈਨ ਮੰਥ ਵਾਲੀ। ਪਹਿਲਾਂ ਜਿਹੜੀ ਨਾਈਨ ਮੰਥ ਵਾਲੀ soggiorno ਉਹ ਰੀਨਿਊ ਨਹੀਂ ਹੁੰਦੀ ਹੁੰਦੀ ਸੀ। ਜੇਕਰ ਤੁਹਾਡੀ ਐਕਸਪਾਇਰ ਹੋ ਗਈ, ਤੁਸੀਂ ਦੋ ਨੰਬਰ 'ਚ ਹੋ ਜਾਂਦੇ ਹੁੰਦੇ ਸੀ, ਅਤੇ ਜੇਕਰ ਐਕਸਪਾਇਰ ਹੋਣ ਤੋਂ ਪਹਿਲਾਂ ਪਹਿਲਾਂ ਤੁਹਾਡਾ domanda ਵੱਜ ਜਾਂਦਾ ਸੀ, ਮਤਲਬ ਕਿ ਤੁਹਾਡੀ ਅਪਲਾਈ ਹੋ ਜਾਂਦੀ ਸੀ ਫਾਈਲ ਸਾਲ ਵਾਲੇ ਪੇਪਰਾਂ ਵਿੱਚ, ਅਤੇ ਤੁਹਾਡਾ ਜਿਹੜਾ ਵਾ ਤੁਹਾਨੂੰ ਡਾਕੂਮੈਂਟ ਮਿਲ ਜਾਂਦੇ ਹੁੰਦੇ ਸੀ। ਹੁਣ ਪਰ ਜੇਕਰ ਤੁਹਾਡੀ ਜਿਹੜੀ soggiorno ਉਹ ਤੁਹਾਡੀ ਭਾਵੇਂ ਐਕਸਪਾਇਰ ਵੀ ਹੋ ਜਾਏ, ਉਸ ਤੋਂ ਬਾਅਦ ਤੁਹਾਨੂੰ ਸੱਠ ਦਿਨ ਦਾ ਟਾਈਮ ਦਿੱਤਾ ਜਾਊਗਾ, ਜਿਸ ਵਿੱਚ ਤੁਸੀਂ ਆਪਣਾ ਨਵਾਂ ਮਾਲਕ ਲੱਭ ਕੇ, ਤੁਸੀਂ ਆਪਣਾ ਉਹਦੇ ਕੋਲ ਕੰਟਰੈਕਟ ਕਰਾ ਕੇ, ਕੰਮ ਕਰਕੇ ਉਹ ਬੰਦੇ ਕੋਲੋਂ, ਤੁਸੀਂ ਆਪਣੇ ਜਿਹੜਾ ਇਹ ਜਿਹੜੀ ਨੌ ਨਾਈਨ ਮੰਥ ਵਾਲੀ soggiorno ਵਾ, ਤੁਸੀਂ ਉਹਨੂੰ ਰੀਨਿਊ ਕਰਾ ਸਕਦੇ ਜੇ। ਇਹ ਕਿਹੜੇ ਵੀਰਾਂ ਭਰਾਵਾਂ ਵਾਸਤੇ ਫਾਇਦੇ ਵਾਲੀ ਗੱਲ ਵਾ, ਗੁੱਡ ਨਿਊਜ਼ ਆਪਾਂ ਕਹਿ ਲਈਏ ਕਿ ਜਿਹੜੇ ਵੀਰ ਭਰਾ ਹੁਣ ਦੋ ਹਜ਼ਾਰ ਪੰਜੀ ਵਿੱਚ ਪੇਪਰ ਅਪਲਾਈ ਕਰਨਗੇ ਨਾਈਨ ਮੰਥ ਵਾਲੇ, ਉਹਨਾਂ ਵਾਸਤੇ ਇੱਕ ਬੈਨੀਫਿਟ ਹੈਗਾ ਵਾ ਕਿ ਉਹ ਵੀਰ ਭਰਾ ਦਾ ਪੱਕਾ ਹੋਣਾ ਸੌਖਾ ਹੋ ਜਾਊਗਾ। ਕਿਉਂਕਿ ਨੋਰਮਲੀ ਗੱਲ ਵਾ, ਪਹਿਲੀ ਗੱਲ ਪ੍ਰੋਬਲਮ ਆਉਂਦੀ ਹੁੰਦੀ ਸੀ ਕਿ ਐਂਟਰੀ ਦੀ, ਕਿ ਕਈ ਵੀਰ ਭਰਾ ਐਂਟਰੀ ਕਰਾ ਕੇ ਆਉਂਦੇ ਸੀ। ਐਂਟਰੀ ਵਾਲਾ ਕੰਮ ਕਰ ਦਿੱਤਾ ਸਰਕਾਰ ਨੇ ਬੰਦ। ਹੁਣ ਵੀਜ਼ਾ ਉਹਨਾਂ ਦਾ ਹੀ ਲੱਗੂਗਾ, ਉਹਨਾਂ ਨੂੰ ਪੇਪਰ ਮਿਲਣਗੇ ਜਿਹੜੇ ਵੀਰਾਂ ਜਿਨ੍ਹਾਂ ਦੇ ਮਾਲਕ ਸਹੀ ਹੋਣਗੇ, ਕਿ ਮਾਲਕ ਨੇ ਪਹਿਲਾਂ ਫਰੋਡ ਨਾ ਕੀਤਾ ਹੋਊਗਾ, ਕਿ ਬੰਦੇ ਸੱਦੇ ਹੋਣਗੇ ਇਟਲੀ ਵਿੱਚ ਅਤੇ ਉਹਨਾਂ ਨੂੰ ਕੰਮ ਜਾਂ ਉਹਨਾਂ ਨੂੰ ਕੰਟੈਕਟ ਨਾ ਕੀਤਾ ਹੋਊਗਾ। ਹੁਣ ਨੋਰਮਲੀ ਗੱਲ, ਕੋਈ ਕੋਈ ਬੰਦਾ ਇੱਥੇ ਆਊਗਾ ਇਟਲੀ ਵਿੱਚ, ਉਹਦਾ ਕੰਟਰੈਕਟ ਵੀ ਹੋਊਗਾ, ਉਹਨੂੰ ਕੰਮ ਵੀ ਮਿਲੂਗਾ, ਉਹਨੂੰ ਪਹਿਲੀ soggiorno ਵੀ ਮਿਲੂਗੀ। ਉਸ ਤੋਂ ਬਾਅਦ ਜੇਕਰ soggiorno ਉਹਦੀ ਐਕਸਪਾਇਰ ਵੀ ਹੋ ਜਾਂਦੀ ਵਾ, ਉਹ ਆਪਣੀ soggiorno ਫੇਰ ਨਵਾਂ ਮਾਲਕ ਲੱਭ ਕੇ ਆਪਣੀ ਜਿਹੜੀ soggiorno ਵਾ ਰੀਨਿਊ ਕਰਾ ਸਕਦਾ ਵਾ। ਇਹ ਇੱਕ ਦੋ ਨਿੱਕੀਆਂ ਨਿੱਕੀਆਂ ਗੁੱਡ ਨਿਊਜ਼ ਆਈਆਂ ਸਰਕਾਰ ਵੱਲੋਂ, ਤੇ ਮੈਂ ਸੋਚਿਆ ਚਲੋ ਆਪਣੇ ਵੀਰਾਂ ਭਰਾਵਾਂ ਨੂੰ ਵੀਡੀਓ ਪਾ ਕੇ ਦੱਸਿਆ ਜਾਵੇ। ਤੇ ਜਿਹੜੇ ਵੀਰ ਭਰਾ ਹੁਣ ਤਿਆਰੀ ਕਰਦੇ ਪਏ ਦੋ ਹਜ਼ਾਰ ਪੰਜੀ ਵਿੱਚ ਪੇਪਰ ਅਪਲਾਈ ਕਰਨ ਦੀ, ਮੇਰੇ ਵੀਰ ਭਰਾ ਜ਼ੋਰ ਲਾ ਕੇ ਕਰ ਦਿਓ ਇੱਕ ਵਾਰੀ ਪੇਪਰ ਅਪਲਾਈ, ਤੇ ਇਸ ਵਾਰ ਪੱਕੇ ਹੋਣ ਦੇ ਚਾਂਸ ਜ਼ਿਆਦੇ ਜੇ। ਤੇ ਜਿਹੜੇ ਵੀਰ ਭਰਾਵਾਂ ਨੇ ਦੋ ਹਜ਼ਾਰ ਚੌਵੀ ਵਿੱਚ ਪੇਪਰ ਅਪਲਾਈ ਕੀਤੇ ਸੀ, ਪੇਪਰ ਨਹੀਂ ਨਿਕਲੇ, ਉਹ ਵੀ ਮੇਰੇ ਵੀਰ ਭਰਾ ਹਿੰਮਤ ਨਾ ਹਾਰੋ, ਦੁਬਾਰਾ ਰੀਟਰਾਈ ਇੱਕ ਵਾਰੀ ਕਰਕੇ ਵੇਖੋ, ਸ਼ਾਇਦ ਤੁਹਾਡੇ ਇਸ ਵਾਰ ਪੇਪਰ ਨਿਕਲ ਆਉਣ। ਲਓ ਵੀ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।